ਦੀ ਮਾਛੀਵਾੜਾ ਬਹੁਮੰਤਵੀ ਸਹਿਕਾਰੀ ਖੇਤੀਬਾੜੀ ਸਰਵਿਸ ਲਿਮਟਿਡ ਦੀ ਮੀਟਿੰਗ ਹੋਈ, ਜਿਸ ਵਿੱਚ ਨਵੇਂ ਚੁਣੇ ਡਾਇਰੈਕਟਰਾਂ ਦੇ ਅਹੁਦੇਦਾਰਾਂ ਦੀ ਚੋਣ ਕੀਤੀ ਗਈ ਹੈ। ਇਸ ਮੌਕੇ ਵਿਸ਼ੇਸ਼ ਤੌਰ ਤੇ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਅਤੇ ਨਗਰ ਕੌਂਸਲ ਪ੍ਰਧਾਨ ਮੋਹਿਤ ਕੁੰਦਰਾ ਵੀ ਪਹੁੰਚੇ ਨੇ। ਸਭਾ ਦੇ ਨਵੇਂ ਚੁਣੇ ਡਾਇਰੈਕਟਰਾਂ ਨੇ ਸਰਬਸੰਮਤੀ ਨਾਲ ਨਵੇਂ ਅਹੁਦੇ ਦੀ ਚੋਣ ਕੀਤੀ ਗਈ, ਜਿਸ ਵਿੱਚ ਹਰਵਿੰਦਰ ਸਿੰਘ ਪ੍ਰਧਾਨ ਚੁਣੇ ਗਏ, ਜਦ ਕਿ ਜੀਤ ਰਾਮ ਸੀਨੀਅਰ ਮੀਤ ਪ੍ਰਧਾਨ, ਅੰਮ੍ਰਿਤਪਾਲ ਸਿੰਘ ਜੂਨੀਅਰ ਮੀਤ ਪ੍ਰਧਾਨ ਨੂੰ ਚੁਣ ਲਿਆ ਗਿਆ। ਚੋਣ ਪ੍ਰਕਿਰਿਆ ਵਿੱਚ ਸੁਖਵਿੰਦਰ ਸਿੰਘ, ਪ੍ਰਮਿੰਦਰ ਸਿੰਘ, ਬਹਾਦਰ ਸਿੰਘ, ਗਗਨਦੀਪ ਸਿੰਘ, ਪ੍ਰਦੀਪ ਕੌਰ ਨੇ ਭਾਗ ਲਿਆ ਸੀ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੇ ਕਿਹਾ ਕਿ ਖੇਤੀਬਾੜੀ ਸਹਿਕਾਰੀ ਸਭਾ ਤੇ ਆਮ ਆਦਮੀ ਪਾਰਟੀ ਦੇ ਸਮਰਥਕ ਮੈਂਬਰ ਚੁਣੇ ਗਏ ਨੇ ਅਤੇ ਇੱਕ ਆਮ ਵਰਕਰ ਹਰਵਿੰਦਰ ਸਿੰਘ ਗਰੇਵਾਲ ਨੂੰ ਪ੍ਰਧਾਨਗੀ ਦਾ ਅਹੁਦਾ ਦੇ ਕੇ ਨਿਵਾਜਿਆ ਹੈ। ਉਹਨਾਂ ਕਿਹਾ ਕਿ ਕਿਸਾਨ ਖੇਤੀਬਾੜੀ ਸਭਾ ਨਾਲ ਜੁੜ ਕੇ ਸਰਕਾਰ ਦੀਆਂ ਯੋਜਨਾਵਾਂ ਦਾ ਵੱਧ ਤੋਂ ਵੱਧ ਲਾਭ ਲੈਣ। ਨਵ ਨਿਯੁਕਤ ਪ੍ਰਧਾਨ ਹਰਵਿੰਦਰ ਸਿੰਘ ਨੇ ਕਿਹਾ ਕਿ ਉਹ ਸੁਸਾਇਟੀ ਨਾਲ ਜੁੜੇ ਕਿਸਾਨਾਂ ਦੀਆਂ ਸਮੱਸਿਆ ਨੂੰ ਹੱਲ ਕਰਵਾਉਣ ਲਈ ਹਮੇਸ਼ਾ ਯਤਨਸ਼ੀਲ ਰਹਿਣਗੇ। ਸ਼੍ਰੀ ਮਾਛੀਵਾੜਾ ਸਾਹਿਬ ਤੋਂ ਜਸਵੀਰ ਸਿੰਘ ਅਲਵੇਲਾ ਦੀ ਰਿਪੋਰਟ।
ਅੱਜ ਪ੍ਰਧਾਨ ਦੀ ਚੋਣ ਹੋਈ ਹੈ ਸੁਸਾਇਟੀ ਦੀ, ਆਮ ਆਦਮੀ ਪਾਰਟੀ ਦੇ ਪ੍ਰਧਾਨ ਸਾਹਿਬ ਜਿਹੜੇ ਮੈਂਬਰ ਚੁਣੇ ਗਏ ਸਨ।
ਹਾਂਜੀ ਹਾਂਜੀ ਇਹ ਸਾਡਾ ਵੀਰ ਬਹੁਤ ਪੁਰਾਣੇ ਵਰਕਰ ਨੇ ਤੇ ਅੱਜ ਵਧਾਈ ਵੀ ਹੈ ਇਹਨੂੰ, ਕਿਉਂ ਪਿਛਲੇ ਦਿਨੇ ਜਿਹੜੀ ਆਪਣੀ ਮਾਛੀਵਾੜਾ ਬਹੁਮੰਤਵੀ ਸਹਿਕਾਰੀ ਖੇਤੀਬਾੜੀ ਸ- ਅ, ਸੁਸਾਇਟੀ ਸੀਗੀ, ਇਹਦੇ ਡਾਇਰੈਕਟਰ ਚੁਣੇ ਗਏ ਸੀਗੇ। ਅੱਜ ਸਾਰਿਆਂ ਨੇ ਸ- ਸੰਮਤੀ ਦੇ ਨਾਲ ਹਰਵਿੰਦਰ ਸਿੰਘ ਗਿੱਲ ਨੂੰ ਪ੍ਰਧਾਨ ਬਣਾਇਆ ਤੇ ਵਾਈਸ ਪ੍ਰਧਾਨ ਸਾਡੇ ਵੀਰ ਅਮਰ ਅੰਮ੍ਰਿਤਪਾਲ ਸਿੰਘ ਨੂੰ ਜ਼ਿੰਮੇਵਾਰੀ ਦਿੱਤੀ ਹੈ ਤੇ ਮੈਂ ਵੀਰ ਨੂੰ ਮੁਬਾਰਕਾਂ ਵੀ ਦਿੰਦਾ ਤੇ ਨਾਲ ਦੀ ਨਾਲ ਪੂਰੀ ਆਸ ਆ ਸਾਨੂੰ ਇਹਨਾਂ ਅ, ਸਾਰੀ ਸ- ਦੀ ਵੀ ਟੀਮ ਆ ਵੀ ਇੱਕ ਵਧੀਆ ਕਰਨਗੇ ਸੁਸਾਇਟੀ ਲਈ।
ਕਿਸਾਨਾਂ ਨੂੰ ਕੀ ਅਪੀਲ ਕਰੋਗੇ? ਸੁਸਾਇਟੀ ਸਰਕਾਰ ਵੱਲੋਂ ਸੁਸਾਇਟੀ ਯੋਜਨਾ ਸ਼ੁਰੂ ਕੀਤੀਆਂ ਗਈਆਂ, ਕੀ ਅਪੀਲ ਕਰੋਗੇ ਕਿਸਾਨਾਂ ਨੂੰ?
ਦੇਖੋ ਜੀ, ਅਹ, ਜੇ ਦੇਖਿਆ ਜਾਵੇ ਬੜੀਆਂ ਸਹੂਲਤਾਂ ਨੇ। ਜਦੋਂ ਆਪਾਂ ਸੁਸਾਇਟੀਆਂ ਜੁੜਦੇ ਹਾਂ, ਆਪਾਂ ਬਾਹਰ ਤਾਂ ਹਜੇ ਕਈ ਵਾਰ ਦੇਖਦੇ ਹਾਂ ਵੀ ਜੇ ਖਾਦ ਕਿਸੇ ਟਾਈਮ ਘਾਟ ਘਾਟ ਵੀ ਆਉਂਦੀ ਆ, ਉਹ ਕਈ ਪ੍ਰੋਡਕਟ ਨਾਲ ਧੱਕੇ ਨਾਲੇ ਦੇ ਦਿੰਦੇ ਨੇ, ਪਰ ਜਿਹੜੇ ਕਿਸਾਨ ਉਦਮੀ ਕਿਸਾਨ ਸੁਸਾਇਟੀ ਨਾਲ ਰਲ ਕੇ ਚੱਲਦੇ ਨੇ, ਉਹਨਾਂ ਨੂੰ ਲਾਭ ਹੀ ਮਿਲਦਾ। ਆਪਾਂ ਨੂੰ ਪਤਾ ਵੀ ਜਿਹੜੀ ਅਹ, ਪੈਸੇ ਵੀ ਨੇ ਉਹ ਬੜੇ ਬੜੇ ਘੱਟ ਵਿਆਜ 'ਤੇ ਦਿੱਤੇ ਜਾਂਦੇ ਨੇ, ਉਹਨਾਂ ਦੀ ਉਹਨਾਂ ਦੇ ਵਿੱਚ ਵੀ ਫਿਰ ਫਿਰ ਵੀ ਸਬਸਿਡੀ ਆਉਂਦੀ ਹੈ। ਮੈਂ ਤਾਂ ਇਹ ਕਹਿੰਦਾ ਵੀ ਇੱਕ ਇਹ ਸਾਂਝੀ ਸੰਸਥਾ ਹੈਗੀ ਆ, ਇਹ ਸਾਰੇ ਕਿਸਾਨ ਰਲ ਕੇ ਚਲਾਉਣਗੇ, ਉਹਦੇ ਨਾਲ ਹੀ ਕਾਮਯਾਬ ਹੋਊਗਾ। ਮੈਂ ਭਰਾਵਾਂ ਨੂੰ ਬੇਨਤੀ ਇਹੀ ਕਰੂੰਗਾ ਵੀ ਸਾਰੇ ਰਲ ਕੇ ਇਸ ਸੰਸਥਾ ਨੂੰ ਆਪਾਂ ਹੋਰ ਉਚਾਈਆਂ 'ਤੇ ਲੈ ਕੇ ਜਾਈਏ।
ਅੱਜ ਪ੍ਰਧਾਨ ਜੀ, ਤੁਸੀਂ ਨਗਰ ਕੌਂਸਲ ਪ੍ਰਧਾਨ ਵੀ ਹੋ ਤੇ ਅੱਜ ਮਾਛੀਵਾੜਾ ਸੁਸਾਇਟੀ ਦਾ ਵੀ ਪ੍ਰਧਾਨ ਚੁਣਿਆ ਗਿਆ, ਕੀ ਕਹਿਣਾ ਚਾਹੋਗੇ?
ਮੈਂ ਬਹੁਤ ਮੁਬਾਰਕ ਦਿੰਦਾ ਸਾਡੇ ਸਤਿਕਾਰਯੋਗ ਐਮ ਐਲ ਏ ਸਾਹਿਬ ਨੂੰ, ਜਿਨ੍ਹਾਂ ਨੇ ਕਿ ਸਾਡੇ ਬਹੁਤ ਹੀ ਪਾਰਟੀ ਨਾਲ ਜੁੜੇ ਹੋਏ ਗਰੇਵਾਲ ਸਾਹਿਬ ਨੂੰ ਇਹ ਉਹਨਾਂ 'ਚ ਕਾਬਲੀਅਤ ਦੇਖੀ ਅਤੇ ਉਹਨਾਂ ਨੂੰ ਸੁਸਾਇਟੀ ਦਾ ਪ੍ਰਧਾਨ ਬਣਾਇਆ। ਸੋ ਮੈਂ ਆਸ ਕਰਦਾ ਕਿ ਜੋ ਇਹ ਸੁਸਾਇਟੀ ਆ, ਜਿਵੇਂ ਕਿ ਸਾਨੂੰ ਪਤਾ ਲੱਗਿਆ ਤਾਂ ਬਜਟ ਸਾ ਮਤਲਬ ਸਾਢੇ ਤਿੰਨ ਕਰੋੜ ਤੋਂ ਉੱਪਰ ਇਹਨਾਂ ਦਾ ਲੈਣ ਦੇਣ ਆ। ਸੋ ਕਿਸਾਨ ਭਰਾਵਾਂ ਨੂੰ ਇਹੀ ਅਪੀਲ ਆ ਕਿ ਆਪਾਂ ਆਪਣੀ ਆਪਣੇ ਅਦਾਰੇ ਨਾਲ ਜੁੜੀਏ, ਕਿਉਂਕਿ ਜੋ ਸਹੂਲਤਾਂ ਤੁਹਾਨੂੰ, ਜੋ ਨਿੱਘ ਜਿਵੇਂ ਇੱਕ ਮਾਂ ਆਪਣੇ ਬੱਚੇ ਨੂੰ ਦੇ ਸਕਦੀ, ਉਵੇਂ ਸੁਸਾਇਟੀ ਦੇ ਵਿੱਚ ਜੋ ਤੁਹਾਨੂੰ ਸਹੂਲਤਾਂ ਨਿੱਘ ਪੰਜਾਬ ਸਰਕਾਰ ਦੇ ਰਹੀ ਆ, ਉਹਦਾ ਸਾਨੂੰ ਫਾਇਦਾ ਲੈਣਾ ਚਾਹੀਦਾ। ਔਰ ਆਉਣ ਵਾਲੇ ਦਿਨ 'ਚ ਮੈਂ ਆਸ ਕਰਦਾ ਕਿ ਇਹ ਸੁਸਾਇਟੀ ਸਾਡੇ ਇਲਾਕੇ ਵਿੱਚ ਬਹੁਤ ਹੀ ਵੱਡਾ ਮਾਣ ਹਾਸਲ ਕਰੇਗੀ।
ਹਾਂਜੀ, ਅੱਜ ਪ੍ਰਧਾਨ ਚੁਣੇ ਗਏ ਹੋ ਸੁਸਾਇਟੀ ਦਾ ਜੀ, ਕੀ ਕਹਿਣਾ ਤੁਹਾਡਾ?
ਅੱਜ ਹਾਂਜੀ, ਮੈਂ ਹਰਵਿੰਦਰ ਸਿੰਘ ਗਰੇਵਾਲ ਅੱਜ ਮਾਛੀਵਾੜਾ ਸੁਸਾਇਟੀ ਦਾ ਪ੍ਰਧਾਨ ਚੁਣਿਆ ਗਿਆ ਜੀ ਅਤੇ ਮੈਂ ਆ ਆ ਸਾਡੀ ਪਾਰਟੀ ਦਾ, ਆਮ ਆਦਮੀ ਪਾਰਟੀ ਦਾ ਬਹੁਤ ਧੰਨਵਾਦੀ ਜਿਨ੍ਹਾਂ ਨੇ ਮੈਨੂੰ ਅੱਜ ਸੁਸਾਇਟੀ ਦਾ ਪ੍ਰਧਾਨ ਬਣਾਇਆ ਜੀ।
ਕਿਸਾਨਾਂ ਲਈ, ਕਿਸਾਨਾਂ ਨੂੰ ਕੀ ਅਪੀਲ ਕਰੋਗੇ ਵੀ ਸੁਸਾਇਟੀ ਨਾਲ ਜੁੜਦੇ ਕੀ ਕੀ ਹੋਣਾ?
ਕਿਸਾਨ ਵੱਧ ਤੋਂ ਵੱਧ ਸੁਸਾਇਟੀ ਨਾਲ ਜੁੜਨ ਜੀ, ਇੱਥੇ ਘੱਟ ਰੇਟ 'ਤੇ ਉਹਨਾਂ ਨੂੰ ਵਿਆਜ 'ਤੇ ਜਿਹੜੇ ਕਰਜ਼ੇ ਜਾਂ ਖਾ ਖਾਦਾਂ, ਕੀਟਨਾਸ਼ਕ ਦਵਾਈਆਂ ਆਦਿ ਮਿਲਦੀਆਂ ਨੇ, ਉਹਦਾ ਲਾਭ ਲੈਣਾ ਉਹਨਾਂ ਦਾ ਫਰਜ਼ ਬਣਦਾ ਜੀ।